ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਹੀ ਪਿਆਰੀ ਲੈ ਕੇ ਆਈ ਹਾਂ ਮੈਂ। ਟੂ ਬਾਈ ਟੂ cotton ਆ, ਬਹੁਤ ਟਾਈਮ ਬਾਅਦ ਇਹਦੀ ਵੀਡੀਓ ਆਉਣ ਲੱਗੀ ਆ ਤੇ ਇਹ ਆ ਸਾਡੇ ਕੋਲ ਸਿਰਫ ਦਸ ਬਾਰਾਂ ਪੀਸ ਨੇ, ਇਹ ਤੋਂ ਵੱਧ ਕੋਈ ਵੀ ਪੀਸ ਨਹੀਂ ਹੈਗਾ ਇਹਨਾਂ ਦੇ ਵਿੱਚ। ਸੋ ਛੋਟੀ ਜਿਹੀ ਵੀਡੀਓ ਅਸੀਂ ਇਹ ਲੈ ਕੇ ਆਉਣ ਲੱਗੇ ਆ ਤੇ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਹੋਣਗੇ, ਫਟਾਫਟ ਸਕਰੀਨਸ਼ਾਟ ਲੈ ਲਿਓ, ਕਿਉਂਕਿ ਹੱਦ ਤੋਂ ਵੱਧ ਆਪਾਂ ਇਹਨਾਂ ਨੂੰ ਸੇਲ ਕੀਤਾ, ਬਹੁਤ ਭੈਣਾਂ ਤੱਕ ਪਹੁੰਚੇ ਆ ਤੇ ਕਈਆਂ ਨੇ ਤਾਂ ਪਾ ਪਾ ਕੇ ਹੰਢਾਏ ਵੀ ਹੋਣੇ ਆ ਤੇ ਉਹਨਾਂ ਨੂੰ ਪਤਾ ਕਿ ਕਿੱਦਾਂ ਦਾ ਇਹ ਫੈਬਰਿਕ ਆ। ਬਹੁਤ ਸੋਹਣਾ ਜਾਣੀ ਕਿ ਇਹ ਫੈਬਰਿਕ ਆ, ਟੂ ਬਾਈ ਟੂ cotton ਆ, ਬਿਲਕੁਲ ਨਾ ਕਿਸੇ ਰੰਗ ਦੀ ਕੰਪਲੇਨ, ਨਾ ਕੋਈ ਕੱਪੜੇ ਦੀ ਕੰਪਲੇਨ, ਨਾ ਇਹ 'ਚ ਕੋਈ ਮਾਵਾ ਵਾ। ਬਹੁਤ ਜਿੱਦਾਂ ਦਾ ਸਟੱਫ ਹੈਗਾ ਇਦਾਂ ਦਾ ਹੀ ਰਹੂਗਾ, ਚਾਹੇ ਤੁਸੀਂ ਧੋ ਲਓ, ਪਾ ਲਓ, ਹੰਢਾ ਲਓ, ਜੋ ਮਰਜ਼ੀ ਕਰ ਲਓ, ਠੀਕ ਹੈ ਜੀ। ਪ੍ਰਾਈਸ ਵੀ ਬਹੁਤ ਰੀਜ਼ਨੇਬਲ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਹੋਣਗੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰਕੇ WhatsApp ਦਾ ਨੰਬਰ ਸਾਡਾ ਸਕਰੀਨ ਤੇ ਸ਼ੋ ਹੋ ਰਿਹਾ, ਉਹਦੇ ਉੱਪਰ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲਓ ਜੀ, ਤੁਹਾਨੂੰ ਦਿਖਾਉਂਦੇ ਆ ਅੱਜ ਦਾ ਪਹਿਲਾ ਹੀ ਸੂਟ। ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ, ਬਹੁਤ ਹੀ ਪਿਆਰੇ ਨੇ। ਸੋ ਇਹਨਾਂ ਵਿੱਚੋਂ ਕੋਈ ਵੀ ਪ੍ਰਿੰਟ, ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈਣਾ ਤੇ ਆਰਡਰ ਕਰ ਦੇਣਾ। ਪੂਰੀ ਪੰਜ ਮੀਟਰ ਦੀ ਪ੍ਰੋਪਰ ਇਹਦੀ ਕੱਟ ਮਿਲੂਗੀ ਤੁਹਾਨੂੰ। ਤੇ ਜਿਹੜੀਆਂ ਭੈਣਾਂ, ਜਿਵੇਂ ਕਿ ਹੁਣ ਵਿਆਹ ਸ਼ਾਦੀਆਂ ਸਟਾਰਟ ਨੇ, ਮਤਲਬ ਕਿ ਬਾਹਰਲੀਆਂ ਕੰਟਰੀਆਂ ਦੇ ਵਿੱਚ ਬਹੁਤ ਭੈਣਾਂ ਦੇ ਮੈਸੇਜ ਆ ਰਹੇ ਨੇ ਹੈਂਡ ਵਰਕ ਦੇ ਸੂਟਾਂ ਲਈ, ਉਹਦੇ ਲਈ ਆਪਾਂ ਸ਼ਾਰਟ ਜਿਹੜੇ ਵੀ ਆਪਣੇ ਹੈਂਡ ਵਰਕ ਦੇ, ਕਿਉਂਕਿ ਕਈ ਵਾਰੀ ਹੈਂਡ ਵਰਕ ਦੇ ਪੀਸਾਂ ਲਈ ਜਾਂ ਇੱਕ ਦੋ ਆਪਾਂ ਸਿਰਫ ਚੁਣ ਚੁਣ ਕੇ ਪੀਸ ਲੈ ਕੇ ਆਉਂਦੇ ਆ, ਇਹ ਨਹੀਂ ਕਿ ਜ਼ਿਆਦਾ ਹੀ ਆਏ ਵੀ ਬਲਕ ਦੇ ਵਿੱਚ ਨਹੀਂ ਲੈ ਕੇ ਆਉਂਦੇ। ਨਾਲ ਦੀ ਨਾਲ ਉਹਨਾਂ ਦੇ ਅਸੀਂ ਸ਼ਾਰਟ ਅਪਲੋਡ ਕਰੀ ਜਾ ਰਹੇ ਹਾਂ ਤੇ ਇੰਸਟਾ ਦਾ ਪੇਜ ਆ Chahal collection ਸਤਾਈ, ਉਹਨੂੰ ਜਾ ਕੇ ਫੋਲੋ ਕਰ ਲਓ। ਉਹਦੇ ਤੇ ਤੁਹਾਨੂੰ ਡੇਲੀ ਲੇਟੈਸਟ ਜੋ ਵੀ ਸਾਡੀ ਵੈਰਾਈਟੀ ਆ ਰਹੀ ਹੈ ਹੈਂਡ ਵਰਕ ਦੀ, ਬਹੁਤ ਸੋਹਣੇ ਕਨਸੈਪਟ ਲੈ ਕੇ ਮਾਰਕੀਟ ਤੋਂ ਬਿਲਕੁਲ ਡਿਫਰੈਂਟ ਤੁਹਾਨੂੰ ਦਵਾਂਗੇ, ਬਹੁਤ ਸੋਹਣੀਆਂ ਚੀਜ਼ਾਂ ਲੈ ਕੇ ਆ ਰਹੇ ਹਾਂ। ਸੋ ਤਾਂ ਕਰਕੇ ਉਹਨੂੰ ਪੇਜ ਨੂੰ ਫੋਲੋ ਕਰ ਲਓ। ਇੰਸਟਾ ਦਾ ਪੇਜ ਆਪਣਾ Chahal collection ਸਤਾਈ। ਜਿਹੜੀਆਂ ਭੈਣਾਂ ਨੂੰ ਨਾ ਪਤਾ ਲੱਗੇ, ਮੈਸੇਜ ਕਰਕੇ ਪੁੱਛ ਲਿਓ ਤੇ ਤੁਹਾਨੂੰ ਹਰ ਤਰ੍ਹਾਂ ਦਾ ਜਾਣੀ ਕਿ ਹੈਂਡ ਵਰਕ ਦਾ ਸੂਟ ਆ ਜਿਹੜਾ ਉਹ ਮਿਲੂਗਾ ਜੀ। ਠੀਕ ਹੈ ਜੀ, ਇਹ ਹੈਗਾ ਸਾਡਾ ਅੱਜ ਦਾ ਪਹਿਲਾ ਹੀ ਪ੍ਰਿੰਟ। ਨੰਬਰ ਰਹੂਗਾ ਜੀ ਇੱਕ, ਇੱਕ ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਨੈਕਸਟ ਵਾਲਾ ਦੇਖ ਲਓ, ਇਹ ਵੀ ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ ਪ੍ਰਿੰਟ ਆ। ਬਸ ਪ੍ਰਿੰਟਿੰਗ ਚੈੱਕ ਕਰੀ ਚੱਲਿਓ, ਮੈਂ ਜ਼ਿਆਦਾ ਇਹਨਾਂ ਨੂੰ ਨਹੀਂ ਤੁਹਾਨੂੰ ਉਹ ਦਿਖਾਉਂਗੀ, ਛੋਟੀ ਜਿਹੀ ਮੈਂ ਵੀਡੀਓ ਬਣਾਉਣ ਲੱਗੀ ਆ। ਇਹ ਹੈਗਾ ਬਲੈਕ ਕਲਰ ਦੇ ਉੱਪਰ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਨੰਬਰ ਰਹੂਗਾ ਜੀ ਦੋ, ਦੋ ਨੰਬਰ ਇਹ ਸੂਟ ਰਹੂਗਾ। ਲਓ ਜੀ, ਨੈਕਸਟ ਵਾਲਾ ਪ੍ਰਿੰਟ ਦੇਖ ਲਓ, ਸੇਮ ਇਹੀ ਡਿਜ਼ਾਈਨ ਰਹੂਗਾ ਤੇ ਇਹਦਾ ਬੇਸ ਜਿੱਦਾਂ ਦੀ ਇਹਨਾਂ ਦੀਆਂ ਲਾਈਨਿੰਗਸ ਨੇ ਨਾ, ਉਦਾਂ ਦਾ ਇਹਦਾ ਰਹੂਗਾ ਕਲਰ ਪ੍ਰੋਪਰ। ਠੀਕ ਹੈ ਜੀ, ਜਾਂ ਤਾਂ ਇਹਨੂੰ ਰੋਕ ਲਾ,
ਸਾਇਲੈਂਟ ਕਰ ਦੇ।
ਮੋਰ ਪੰਖੀਆ ਸ਼ੇਡ ਹੈ ਜੀ ਇਹਦਾ, ਨੰਬਰ ਇਹਦਾ ਰਹੂਗਾ ਤਿੰਨ। ਸੇਮ ਪ੍ਰਿੰਟ ਆ ਦੋਨਾਂ ਦਾ, ਇਹਦਾ ਬਲੈਕ ਕਲਰ ਦਾ ਬੇਸ ਆ, ਇਹਦਾ ਮੋਰ ਪੰਖੀਆ ਕਲਰ ਦਾ ਬੇਸ ਆ। ਨੈਕਸਟ ਹੈਗਾ ਜੀ ਲਾਈਟ ਜਿਹਾ, ਬਿਲਕੁਲ ਨਿੱਕੀ ਨਿੱਕੀ ਬੂੰਦ ਆ, ਬਹੁਤ ਪਿਆਰਾ, ਬਹੁਤ ਸੋਹਣਾ ਸਟੱਫ ਆ, ਸਾਰੀ ਬ੍ਰਾਂਡ ਦੀ ਕਲੈਕਸ਼ਨ ਆ। ਇਹਨਾਂ ਦਾ ਪ੍ਰਾਈਸ ਸਕਰੀਨ ਤੇ ਤੁਹਾਨੂੰ ਸ਼ੋ ਹੋ ਹੀ ਰਿਹਾ ਹੋਣਾ। ਅੱਠ ਸੌ ਦਾ ਸਿੰਗਲ ਆ, ਪੰਦਰਾਂ ਸੌ ਦੇ ਦੋ ਨੇ, ਜਿਹੜਾ ਮਰਜ਼ੀ ਸੂਟ ਤੁਸੀਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਨੰਬਰ ਰਹੂਗਾ ਜੀ ਚਾਰ, ਚਾਰ ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਆ ਗਿਆ ਜੀ ਲਵੈਂਡਰ ਸ਼ੇਡ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਨੰਬਰ ਰਹੂਗਾ ਜੀ ਇਹਦਾ ਪੰਜ, ਪੰਜ ਨੰਬਰ ਇਹ ਸੂਟ ਰਹੂਗਾ। ਹਰ ਪ੍ਰਿੰਟ ਆਪਦੀ ਜਗ੍ਹਾ ਤੇ ਬਹੁਤ ਹੀ ਪਿਆਰੇ ਨੇ ਤੇ ਬਹੁਤ ਹੀ ਸੋਹਣੇ ਨੇ, ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਪ੍ਰਿੰਟ ਦੇ ਰਹੇ ਆ ਤੁਹਾਨੂੰ। ਇਹ ਵੀ ਲਾਈਟ ਜਿਹਾ ਲਵੈਂਡਰ ਸ਼ੇਡ ਆ, ਬਹੁਤ ਪਿਆਰਾ ਪ੍ਰਿੰਟ ਆ, ਬਹੁਤ ਹੀ ਸੋਹਣਾ। ਨੰਬਰ ਇਹਦਾ ਰਹੂਗਾ ਜੀ ਛੇ, ਛੇ ਨੰਬਰ ਇਹ ਸੂਟ ਰਹੂਗਾ ਜੀ। ਤੇ ਨੈਕਸਟ ਵਾਲਾ ਜਿਹੜਾ ਹੈਗਾ ਜੀ, ਇਹ ਰਹੂਗਾ ਮਹਿੰਦੀਆ ਟੋਨ ਦੇ ਉੱਪਰ, ਮਹਿੰਦੀ ਇਹਦੀ ਟੋਨ ਰਹੂਗੀ। ਇਹ ਵੀ ਪ੍ਰਿੰਟ ਬਹੁਤ ਪਿਆਰਾ, ਹਰ ਤਰ੍ਹਾਂ ਦਾ ਲਾਈਟ ਡਾਰਕ ਤੁਹਾਨੂੰ ਮਿਲ ਰਿਹਾ ਜੀ ਪ੍ਰਿੰਟ। ਨੰਬਰ ਹੈਗਾ ਜੀ ਸੱਤ, ਸੱਤ ਨੰਬਰ ਸੂਟ ਰਹੂਗਾ ਜੀ। ਆ ਲਓ, ਇਹ ਪ੍ਰਿੰਟ ਸਾਡਾ ਬਹੁਤ ਪਿਆਰਾ, ਬਹੁਤ ਜਿੰਨਾ ਭੈਣਾਂ ਨੇ ਇਹਨਾਂ ਦੇ ਸਾਡੇ ਨਾਲ ਸਾਤੋਂ ਦੁਪੱਟੇ ਲੈਣੇ ਆ, ਦੁਪੱਟਾ ਵੀ ਲੈ ਸਕਦੇ ਹੋ। ਤੇ ਕਾਟਨ ਦਾ ਦੁਪੱਟਾ ਜਿਹੜਾ ਡਾਈਏਬਲ ਆ, ਜਿਵੇਂ ਪਿਓਰ ਮਲ ਦਾ ਦੁਪੱਟਾ ਪਹਿਲਾਂ ਆਪਾਂ ਡੇਢ ਸੌ ਦਾ ਸੇਲ ਕਰਦੇ ਸੀ, ਉਹ ਵਾਲਾ ਸਾਡੇ ਕੋਲ ਹੁਣ ਨਹੀਂ ਹੈਗਾ। ਦੋ ਸੌ ਵਾਲਾ ਦੁਪੱਟਾ ਅਵੇਲੇਬਲ ਆ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਢਾਈ ਸੌ ਦੇ ਵਿੱਚ ਉਹ ਦੁਪੱਟਾ ਰੈਡੀ ਹੋ ਕੇ ਤੁਹਾਡੇ ਤੱਕ ਪਹੁੰਚ ਜਾਊਗਾ ਵਿਦ ਡਾਈ ਦੇ ਨਾਲ ਮਲ ਦਾ ਦੁਪੱਟਾ। ਤੇ ਜੇ ਤੁਸੀਂ ਲੈਣਾ ਪਿਓਰ ਦਾ ਦੁਪੱਟਾ, ਉਹ ਵੀ ਜਿਹੜਾ ਹਾਫ ਪਿਓਰ ਦਾ ਮਾਰਕੀਟ ਦੇ ਵਿੱਚ ਦੋ ਢਾਈ ਸੌ ਦਾ ਵਿਕਦਾ ਵਾ, ਉਹ ਵੀ ਢਾਈ ਸੌ ਦਾ ਨਾਲ ਦੁਪੱਟਾ ਲੱਗ ਕੇ ਸੂਟ ਤੁਹਾਡੇ ਘਰ ਤੱਕ ਜਾਣੀ ਕਿ ਪ੍ਰੋਪਰ ਪਹੁੰਚ ਜਾਊਗਾ, ਠੀਕ ਹੈ ਜੀ। ਹਜ਼ਾਰ ਦੇ ਵਿੱਚ ਸੂਟ ਰੈਡੀ ਹੋ ਜਾਊਗਾ ਨਾਲ ਸਣੇ ਦੁਪੱਟੇ ਦੇ ਨਾਲ। ਇਹਦਾ ਨੰਬਰ ਰਹੂਗਾ ਜੀ ਅੱਠ, ਅੱਠ ਨੰਬਰ ਇਹ ਸੂਟ ਰਹੂਗਾ। ਆ ਲਓ, ਨੈਕਸਟ ਵਾਲਾ ਹੈਗਾ ਜੀ ਬਿਲਕੁਲ ਚੈੱਕ ਜਿਹੇ ਵਾਲਾ ਪ੍ਰਿੰਟ ਆ, ਜੋਮੈਟ੍ਰੀਕਲ ਜਿਹਾ। ਜਿਹੜੀ ਭੈਣ ਨੂੰ ਵੀ ਚਾਹੀਦਾ ਹੋਇਆ ਫਟਾਫਟ ਲੈ ਲਓ ਸਕਰੀਨਸ਼ਾਟ। ਦਸ ਬਾਰਾਂ ਪੀਸ ਹੀ ਨੇ, ਮੈਂ ਫੇਰ ਰਿਪੀਟ ਕਰ ਰਹੀ ਹਾਂ। ਸੋ ਲਾਸਟ ਸਟਾਕ ਨੇ ਇਹ ਜਿਹੜੇ ਕਾਟਨਾਂ ਦੇ ਚੱਲ ਰਹੇ ਨੇ, ਜਿਨ੍ਹਾਂ ਨੂੰ ਵੀ ਚਾਹੀਦੇ ਨੇ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰਨੇ ਨੇ। ਨੈਕਸਟ ਆ ਗਿਆ ਮਸਟਰਡ ਸ਼ੇਡ, ਇਹਦੇ ਵਿੱਚ ਬਹੁਤ ਪਿਆਰੇ ਪਿਆਰੇ ਕਲਰ ਸੀਗੇ, ਹੁਣ ਜਸਟ ਇਹ ਸਿੰਗਲ ਸੂਟ ਸਾਡੇ ਕੋਲ ਅਵੇਲੇਬਲ ਆ। ਜਿਹੜੀ ਭੈਣ ਨੂੰ ਵੀ ਚਾਹੀਦਾ ਹੋਇਆ ਤੁਸੀਂ ਲੈ ਸਕਦੇ ਹੋ। ਨੰਬਰ ਰਹੂਗਾ ਜੀ ਦਸ, ਦਸ ਨੰਬਰ ਇਹ ਸੂਟ ਰਹੂਗਾ। ਨੈਕਸਟ ਹੈਗਾ ਆਪਣਾ ਅੰਬੀ ਵਾਲਾ ਡਿਜ਼ਾਈਨ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਆ। ਜਾਣੀ ਕਿ ਸੂਟ ਪਾ ਕੇ, ਕੱਪੜਾ ਪਾ ਕੇ ਇੰਨਾ ਜ਼ਿਆਦਾ ਰਿਲੈਕਸ ਫੀਲ ਕਰੋਗੇ, ਕੋਈ ਵੀ ਤਰ੍ਹਾਂ ਦਾ ਨਹੀਂ ਲੱਗੂਗਾ ਵੀ ਭਾਰਾ ਜਿਹਾ ਕੋਈ ਕੱਪੜਾ ਪਾਇਆ, ਪਾਏ ਹੋਏ ਸਟੱਫ ਦਾ ਪਤਾ ਤੱਕ ਨਹੀਂ ਚੱਲਦਾ, ਇੰਨਾ ਕੂਲਾ, ਇੰਨਾ ਸੌਫਟ ਸਟੱਫ ਆ। ਨੰਬਰ ਰਹੂਗਾ ਜੀ ਗਿਆਰਾਂ, ਗਿਆਰਾਂ ਨੰਬਰ ਇਹ ਸੂਟ ਰਹੂਗਾ। ਜਿਵੇਂ ਕਿ ਮੈਂ ਤੁਹਾਨੂੰ ਆਹ ਵਾਲਾ ਜੋਮੈਟ੍ਰੀਕਲ ਡਿਜ਼ਾਈਨ ਦਿਖਾਇਆ ਵਾ, ਇਹ ਸਕਾਈ ਬਲੂ ਕਲਰ ਤੇ ਦਿਖਾਇਆ, ਇਹਦੇ ਨਾਲ ਸੇਮ ਕਲਰ ਇੱਕ ਮਿਲ ਜੂਗਾ ਤੁਹਾਨੂੰ ਗ੍ਰੀਨ ਕਲਰ।
ਇਹਦਾ ਨੰਬਰ ਰਹੂਗਾ ਜੀ ਬਾਰਾਂ, ਬਾਰਾਂ ਨੰਬਰ ਇਹ ਸੂਟ ਰਹੂਗਾ। ਸੋ ਇਹ ਸੀਗੇ ਸਾਡੇ ਅੱਜ ਦੇ, ਥੋੜੀ ਜਿਹੀ ਛੋਟੀ ਜਿਹੀ ਵੀਡੀਓ ਲੈ ਕੇ ਆਈ ਹਾਂ ਕਿਉਂਕਿ ਪ੍ਰਿੰਟ ਸਾਡੇ ਕੋਲ ਲਾਸਟ ਡੇ ਰਹਿ ਚੁੱਕੇ ਨੇ। ਫਟਾਫਟ ਤੁਸੀਂ ਸਕਰੀਨਸ਼ਾਟ ਲੈ ਕੇ order ਕਰਨੇ ਨੇ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਨ੍ਹਾਂ ਭੈਣਾਂ ਨੇ ਗਰੁੱਪ ਨੂੰ ਜੁਆਇਨ ਕਰਨਾ ਵੀ ਹੁਣ ਨਵੀਆਂ ਕਲੈਕਸ਼ਨਾਂ ਕੀ ਆ ਰਹੀਆਂ ਦਿਨ ਤਿਉਹਾਰਾਂ ਦੇ ਲਈ, ਤਾਂ ਤੁਸੀਂ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਜਦੋਂ ਤੁਸੀਂ ਇਹੀ ਨੰਬਰ ਤੇ ਹੈਲੋ ਦਾ ਮੈਸੇਜ ਛੱਡਦੇ ਹੋ, ਨਾਲ ਦੀ ਨਾਲ ਤੁਹਾਨੂੰ ਲਿੰਕ ਪ੍ਰੋਵਾਈਡ ਹੋ ਜਾਂਦਾ। ਉਹਨੂੰ ਕਲਿੱਕ ਕਰਕੇ ਤੁਸੀਂ ਲਿੰਕ ਦੇ ਨਾਲ WhatsApp ਨੂੰ ਗਰੁੱਪ ਨੂੰ ਸਾਡੇ ਨੂੰ ਜੁਆਇਨ ਕਰ ਸਕਦੇ ਹੋ। ਤੇ ਫੇਰ ਰਿਪੀਟ ਕਰ ਰਹੀ ਹਾਂ, ਇੰਸਟਾ ਦਾ ਪੇਜ ਆ Chahal collection ਸਤਾਈ, ਉਹਨੂੰ ਵੀ ਜਾ ਕੇ ਫੋਲੋ ਕਰ ਸਕਦੇ ਹੋ। ਤੇ ਬਾਕੀ ਜਿਹੜੇ ਸਾਡੀਆਂ ਭੈਣਾਂ ਨਵੀਆਂ ਅੱਜ ਸਾਡੇ ਚੈਨਲ ਤੇ ਆਈਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।